ਮੱਸੇ ਰੰਗੜ ਦੀ ਭੈੜੀ ਕਰਤੂਤ ਦਾ ਹਾਲ ਜਦੋਂ ਬਾਬਾ ਦੀਪ ਸਿੰਘ ਜੀ ਨੂੰ ਦਮਦਮਾ ਸਾਹਿਬ ਦੀ ਧਰਤੀ ਤੇ ਪਤਾ ਲੱਗਾ, ਉਹ ਕਹਿਣ ਲੱਗੇ, ਜਾਣਦਾ ਨਹੀਂ, ਸਿੱਖ ਹਲੇ ਮਰੇ ਨਹੀਂ ਹੈਗੇ, ਜੇ ਉਹ ਸਰਹੰਦ ਦੇ ਸੂਬੇ ਨੂੰ ਸੋਧ ਸਕਦੇ ਆ ਤੇ ਮੱਸਾ ਰੰਗੜ ਕਿਹੜਾ ਪਾਣੀ ਹਾਰ। ਉਦੋਂ ਦੀਵਾਨ ਲੱਗਾ ਹੋਇਆ ਸੀ। ਬੜੇ ਪ੍ਰੇਮ ਤੇ ਰੋਹ ਨਾਲ ਆਖਿਆ ਬਾਬਾ ਜੀ ਨੇ, ਖਾਲਸਾ ਜੀ, ਤੁਸੀਂ ਸੁਣ ਲਿਆ, ਮੱਸਾ ਰੰਗੜ ਸਾਡੇ ਪਵਿੱਤਰ ਤੀਰਥ ਸਥਾਨ ਦਰਬਾਰ ਸਾਹਿਬ ਵਿੱਚ ਬੈਠ ਕੇ ਸ਼ਰਾਬ ਤੇ ਹੁੱਕਾ ਪੀ ਰਿਹਾ, ਕੰਜਰੀਆਂ ਦਾ ਨਾਚ ਕਰਵਾਉਂਦਾ, ਤੇ ਹੁਣ ਕੋਈ ਹੈ ਸਿੰਘ ਸੂਰਮਾ ਜਿਹੜਾ ਉਹਦਾ ਸਿਰ ਵੱਢ ਕੇ ਲਿਆਵੇਗਾ? ਉਸ ਵੇਲੇ ਦੋ ਸਿੰਘ ਉੱਠ ਕੇ ਖੜੇ ਹੋ ਗਏ, ਸਰਦਾਰ ਸੁੱਖਾ ਸਿੰਘ ਜੀ, ਸਰਦਾਰ ਮਹਿਤਾਬ ਸਿੰਘ ਜੀ। ਉਹਨਾਂ ਨੇ ਕਿਹਾ, ਬਾਬਾ ਜੀ, ਹੱਥ ਜੋੜ ਕੇ ਬੇਨਤੀ ਕੀਤੀ, ਇਹ ਸੇਵਾ ਸਾਨੂੰ ਬਖਸ਼ੋ, ਅਸ਼ੀਰਵਾਦ ਦਿਓ, ਉਹ ਪਾਪੀ ਦਾ ਸਿਰ ਆਪ ਜੀ ਦੇ ਚਰਨਾਂ ਵਿੱਚ ਲਿਆ ਕੇ ਰੱਖ ਦਈਏ। ਤੇ ਬਾਬਾ ਜੀ ਨੇ ਆਖਿਆ, ਗੁਰੂ ਗੋਬਿੰਦ ਸਿੰਘ ਜੀ ਤੁਹਾਡੇ ਅੰਗ ਸੰਗ ਹਨ। ਫਿਰ ਗਏ ਦੋਨੋਂ ਸਿੰਘ ਸੂਰਮੇ।